ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਟਰੂ ਕ੍ਰਾਈਮ ਕੇਸ ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਨਾਲ ਜੁੜੀਆਂ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ ਦੇ ਨਾਲ ਰੂਬਰੂ ਕਰਵਾਉਂਦੇ ਹਾਂ ਤੇ ਰੁਖ ਕਰਦੇ ਹਾਂ ਅੱਜ ਦੀ ਕਹਾਣੀ ਵੱਲ। ਚੌਦਾਂ ਫਰਵਰੀ ਦੋ ਹਜ਼ਾਰ ਤੇਈ, ਜਿਸ ਦਿਨ ਦੁਨੀਆ ਵੈਲੈਂਟਾਈਨ ਡੇ ਦਾ ਜਸ਼ਨ ਮਨਾ ਰਹੀ ਸੀ, ਇਸ ਦਿਨ ਇੱਕ ਐਵੇਂ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਜੋ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੰਦੀ ਹੈ। ਅਫਤਾਬ ਤੇ ਸ਼ਰਧਾ ਵਾਲੇ ਕੇਸ ਤੋਂ ਲੋਕ ਹਾਲੇ ਉੱਭਰ ਵੀ ਨਹੀਂ ਸੀ ਪਾਏ ਤੇ ਪੁਲਿਸ ਨੇ ਇੱਕ ਹੋਰ ਐਵੇਂ ਦੀ ਹੀ ਪ੍ਰੇਮ ਕਹਾਣੀ ਤੋਂ ਪਰਦਾ ਉਠਾਇਆ, ਜਿਸ ਦਾ ਅੰਤ ਫਰਿੱਜ ਵਿੱਚ ਹੋਇਆ। ਇਹ ਪ੍ਰੇਮ ਕਹਾਣੀ ਸੀਗੀ ਨਿੱਕੀ ਯਾਦਵ ਤੇ ਸਾਹਿਲ ਦੀ। ਜਿਵੇਂ ਜਿਵੇਂ ਇਸ ਕੇਸ ਦੀ ਜਾਂਚ ਅੱਗੇ ਵਧਦੀ ਗਈ, ਇੱਕ ਤੋਂ ਬਾਅਦ ਇੱਕ ਹਿਲਾ ਦੇਣ ਵਾਲੇ ਖੁਲਾਸੇ ਹੁੰਦੇ ਰਹੇ, ਜਿਨ੍ਹਾਂ ਤੇ ਯਕੀਨ ਕਰਨਾ ਮੁਸ਼ਕਿਲ ਸੀ। ਅਖੀਰ ਕੀ ਹੁੰਦਾ ਹੈ ਨਿੱਕੀ ਯਾਦਵ ਢਾਬਾ ਹੱਤਿਆਕਾਂਡ ਦੀ ਪੂਰੀ ਕਹਾਣੀ, ਹੱਤਿਆ ਦੀ ਵਜ੍ਹਾ ਕੀ ਸੀ, ਹੱਤਿਆ ਤੋਂ ਬਾਅਦ ਸਾਹਿਲ ਨੇ ਕੀ ਕੀਤਾ? ਹੁਣ ਤੱਕ ਪੁਲਿਸ ਜਾਂਚ 'ਚ ਕੁਝ ਖੁਲਾਸੇ ਹੋਏ ਸੀਗੇ। ਚਲੋ ਜਾਣਦੇ ਹਾਂ ਇਸ ਨੂੰ ਡਿਟੇਲ ਦੇ ਵਿੱਚ। ਇਸ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਹਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਪਲੀਜ਼ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਹ ਕਹਾਣੀ ਨਿੱਕੀ ਯਾਦਵ ਤੇ ਸਾਹਿਲ ਗਹਿਲੋਤ ਦੀ ਹੈ। ਨਿੱਕੀ ਯਾਦਵ ਦਾ ਜਨਮ ਹਰਿਆਣਾ ਦੇ ਝੱਜਰ ਦੇ ਖੀਰੀ ਕੁਮਾਰ ਗਾਂਵ 'ਚ ਹੁੰਦਾ ਹੈ। ਨਿੱਕੀ ਦੇ ਪਿਤਾ ਸੁਨੀਲ ਯਾਦਵ ਗੁਰੂਗ੍ਰਾਮ 'ਚ ਮੋਟਰ ਰਿਪੇਅਰ ਦਾ ਬਿਜ਼ਨਸ ਕਰਦੇ ਸੀਗੇ। ਨਿੱਕੀ ਆਪਣੇ ਤਿੰਨ ਭੈਣ ਭਰਾਵਾਂ 'ਚੋਂ ਸਭ ਤੋਂ ਵੱਡੀ ਸੀਗੀ। ਨਿੱਕੀ ਦੀ ਸ਼ੁਰੂਆਤੀ ਪੜ੍ਹਾਈ ਲਿਖਾਈ ਸੀਗੀ ਜਿਹੜੀ ਉਹ ਹਰਿਆਣਾ ਦੇ ਝੱਜਰ 'ਚ ਹੋਈ ਸੀ, ਪਰ ਅੱਗੇ ਦੀ ਪੜ੍ਹਾਈ ਦੇ ਲਈ ਇਹ ਦਿੱਲੀ ਆਈ। ਦਿੱਲੀ 'ਚ ਰਹਿੰਦੇ ਹੋਏ ਦੋ ਹਜ਼ਾਰ ਅਠਾਰਾਂ ਦੇ ਨੇੜੇ ਤੇੜੇ ਦੀ ਗੱਲ ਆ, ਨਿੱਕੀ ਮੈਡੀਕਲ ਐਂਟਰੈਂਸ ਟੈਸਟ ਨੀਟ ਦੀ ਤਿਆਰੀ ਕਰਨ 'ਚ ਲੱਗਦੀ ਹੈ। ਤਿਆਰੀ ਲਈ ਨਿੱਕੀ ਨੇ ਉੱਤਮ ਨਗਰ ਦੇ ਇੱਕ ਨਾਮੀ ਕੋਚਿੰਗ ਸੈਂਟਰ ਸੀਗਾ ਜਿਹੜਾ ਉਹ ਐਡਮਿਸ਼ਨ ਕਰਵਾਇਆ ਆਪਣਾ। ਨਿੱਕੀ ਰੋਜ਼ ਕੋਚਿੰਗ ਇੱਕ ਹੀ ਬੱਸ ਤੋਂ ਜਾਇਆ ਕਰਦੀ ਸੀ। ਰੋਜ਼ ਆਉਂਦੇ ਜਾਂਦੇ ਇਸ ਬੱਸ 'ਚ ਉਹਦੀ ਮੁਲਾਕਾਤ ਸੀਗੀ ਜਿਹੜੀ ਉਹ ਸਾਹਿਲ ਗਹਿਲੋਤ ਨਾਮ ਦੇ ਇੱਕ ਮੁੰਡੇ ਦੇ ਨਾਲ ਹੁੰਦੀ ਹੈ। ਸਾਹਿਲ ਗਹਿਲੋਤ ਦਿੱਲੀ ਦੇ ਨਜਫਗੜ੍ਹ ਇਲਾਕੇ ਦਾ ਰਹਿਣ ਵਾਲਾ ਸੀ। ਸਾਹਿਲ ਸਟਾਫ ਸਿਲੈਕਸ਼ਨ ਕਮਿਸ਼ਨ ਯਾਨੀ ਐਸ ਐਸ ਸੀ ਐਗਜ਼ਾਮੀਨੇਸ਼ਨ ਦੀ ਤਿਆਰੀ ਕਰ ਰਿਹਾ ਸੀ। ਉਹ ਵੀ ਉੱਤਮ ਨਗਰ ਦੇ ਹੀ ਇੱਕ ਕੋਚਿੰਗ ਸੈਂਟਰ 'ਚ ਪੜ੍ਹਨ ਜਾਇਆ ਕਰਦਾ ਸੀ। ਦੋਵੇਂ ਰੋਜ਼ ਇੱਕ ਹੀ ਬੱਸ ਤੋਂ ਇੱਕ ਹੀ ਟਾਈਮ ਤੇ ਜਾਂਦੇ ਸੀਗੇ। ਇਸ ਲਈ ਪਹਿਲਾਂ ਬੱਸ 'ਚ ਸਾਹਿਲ ਤੇ ਨਿੱਕੀ ਦੀਆਂ ਅੱਖਾਂ ਮਿਲਦੀਆਂ ਤਾਂ ਫਿਰ ਹੌਲੀ-ਹੌਲੀ ਇਹਨਾਂ 'ਚ ਪਿਆਰ ਸ਼ੁਰੂ ਹੋ ਜਾਂਦਾ ਆ। ਤੇ ਕੁਝ ਖਬਰਾਂ ਦੇ ਮੁਤਾਬਿਕ ਦੋਵੇਂ ਜਦੋਂ ਪਿਆਰ 'ਚ ਪੈ ਜਾਂਦੇ ਆ ਤਾਂ ਇਹ ਇੱਕ ਹੀ ਅਪਾਰਟਮੈਂਟ 'ਚ ਲਿਵਿੰਗ 'ਚ ਰਹਿਣ ਲੱਗਦੇ ਆ, ਲਿਵਿੰਗ ਰਿਲੇਸ਼ਨਸ਼ਿਪ 'ਚ। ਹਾਲਾਂਕਿ ਇਸੇ ਵਿੱਚ ਹੀ ਕਰੋਨਾ ਵਾਇਰਸ ਦੇ ਪ੍ਰਕੋਪ ਦੀ ਵਜ੍ਹਾ ਤੋਂ ਦਿੱਲੀ ਸਮੇਤ ਪੂਰੇ ਦੇਸ਼ 'ਚ ਲੋਕਡਾਊਨ ਲੱਗ ਜਾਂਦਾ ਹੈ ਔਰ ਸਾਰੇ ਜਿਹੜੇ ਕੋਚਿੰਗ ਸੈਂਟਰ ਸੀਗੇ ਉਹ ਬੰਦ ਹੋ ਜਾਂਦੇ ਆ। ਇਸ ਕਾਰਨ ਦੋਵੇਂ ਆਪਣੇ ਆਪਣੇ ਪਿੰਡ ਵਾਪਸ ਚਲੇ ਜਾਂਦੇ ਆ। ਹੁਣ ਜਦੋਂ ਲੋਕਡਾਊਨ ਖੁੱਲ੍ਹਦਾ ਹੈ ਤਾਂ ਦੋਵੇਂ ਵਾਪਸ ਤੋਂ ਫਿਰ ਇਕੱਠੇ ਰਹਿਣਾ ਸ਼ੁਰੂ ਕਰਦੇ ਆ। ਵੈਸੇ ਨਿੱਕੀ ਯਾਦਵ ਦੇ ਪਿਤਾ ਸੁਨੀਲ ਯਾਦਵ ਬੇਟੀ ਦੇ ਸਾਹਿਲ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿਣ ਦੀਆਂ ਖਬਰਾਂ ਨੂੰ ਖਾਰਿਜ ਕਰਦੇ ਹੋਏ ਕਹਿੰਦੇ ਹੈ ਕਿ ਨਿੱਕੀ ਕਦੇ ਵੀ ਲਿਵਿੰਗ 'ਚ ਸਾਹਿਲ ਦੇ ਨਾਲ ਨਹੀਂ ਸੀ ਰਹਿੰਦੀ, ਬਲਕਿ ਉਹ ਤਾਂ ਦਿੱਲੀ 'ਚ ਬਿੰਦਾਪੁਰ ਇਲਾਕੇ 'ਚ ਇੱਕ ਘਰ ਦੇ ਵਿੱਚ ਆਪਣੀ ਛੋਟੀ ਭੈਣ ਦੇ ਨਾਲ ਰਹਿੰਦੀ ਸੀਗੀ। ਹੁਣ ਇੱਕ ਜ਼ਿੰਮੇਦਾਰ ਚੈਨਲ ਹੋਣ ਦੇ ਨਾਤੇ ਅਸੀਂ ਸਾਹਿਲ ਔਰ ਨਿੱਕੀ ਦੇ ਲਿਵਿੰਗ 'ਚ ਰਹਿਣ ਦੇ ਦਾਅਵਿਆਂ ਦੀ ਪੁਸ਼ਟੀ ਨਹੀਂ ਕਰਦੇ। ਸਮੇਂ ਬੀਤਦਾ ਜਾਂਦਾ ਹੈ ਤੇ ਦੋਨਾਂ ਦਾ ਪਿਆਰ ਹੋਰ ਵੀ ਜ਼ਿਆਦਾ ਪ੍ਰਵਾਨ ਚੜ੍ਹਨ ਲੱਗਦਾ ਆ। ਪਿਆਰ 'ਚ ਪਏ ਹੋਣੇ ਦੋਵੇਂ ਜਦੋਂ ਐਗਜ਼ਾਮ 'ਚ ਬੈਠਦੇ ਆ ਤੇ ਦੋਵੇਂ ਹੀ ਨਾਕਾਮ ਹੋ ਜਾਂਦੇ ਆ। ਮਤਲਬ ਨਿੱਕੀ ਜਿਹੜੀ ਸੀਗੀ ਉਹ ਨੀਟ ਕੁਆਲੀਫਾਈ ਨਹੀਂ ਕਰ ਪਾਉਂਦੀ ਔਰ ਸਾਹਿਲ ਐਸਐਸਸੀ ਐਗਜ਼ਾਮੀਨੇਸ਼ਨ 'ਚ ਉਹਦੀ ਵੀ ਸਿਲੈਕਸ਼ਨ ਨਹੀਂ ਹੁੰਦੀ। ਫੇਲ ਹੋਣ ਤੋਂ ਬਾਅਦ ਇਹ ਦੋਵੇਂ ਇੱਕ ਗ੍ਰੇਟਰ ਨੋਇਡਾ ਦੇ ਗਲਗੋਟੀਆ ਕਾਲਜ ਆਫ ਇੰਜੀਨੀਅਰਿੰਗ ਔਰ ਟੈਕਨੋਲੋਜੀ 'ਚ ਸੀਗਾ ਜਿਹੜਾ ਇਹ ਐਡਮਿਸ਼ਨ ਲੈਣ ਦਾ ਫੈਸਲਾ ਕਰਦੇ ਆ। ਜਾਂ ਨਿੱਕੀ ਇੰਗਲਿਸ਼ ਆਨਰਸ ਵਿਸ਼ੇ ਦੇ ਨਾਲ ਮਾਸਟਰ ਆਫ ਆਰਟਸ ਐਡਮਿਸ਼ਨ ਲੈਂਦੀ ਹੈ, ਜਦਕਿ ਸਾਹਿਲ ਜਿਹੜਾ ਸੀਗਾ ਉਹ ਫਾਰਮੇਸੀ ਕੋਰਸ 'ਚ ਐਡਮਿਸ਼ਨ ਲੈ ਲੈਂਦਾ ਹੈ। ਦੋਵੇਂ ਆਪਣੀ ਪੜ੍ਹਾਈ ਜਾਰੀ ਰੱਖਦੇ ਆ ਔਰ ਤੇ ਨਾਲ ਦੀ ਨਾਲ ਆਪਣੇ ਰਿਲੇਸ਼ਨਸ਼ਿਪ ਨੂੰ ਵੀ ਮੈਨੇਜ ਕਰਦੇ ਆ। ਹਰ ਦੂਸਰੇ ਰਿਸ਼ਤੇ ਦੀ ਤਰ੍ਹਾਂ ਇਹਨਾਂ ਦੇ ਰਿਸ਼ਤਿਆਂ 'ਚ ਵੀ ਕਦੀ ਉਤਾਰ ਚੜ੍ਹਾਵ ਆਉਂਦੇ ਰਹਿੰਦੇ ਸੀਗੇ, ਪਰ ਫਿਰ ਵੀ ਇਹ ਦੋਵੇਂ ਆਪਣੇ ਰਿਸ਼ਤਿਆਂ ਨੂੰ ਨਿਭਾ ਰਹੇ ਸੀਗੇ। ਹੁਣ ਨਿੱਕੀ ਦੇ ਲਈ ਸਾਹਿਲ ਹੀ ਉਹਦੀ ਪੂਰੀ ਦੁਨੀਆ ਬਣ ਚੁੱਕਿਆ ਸੀ ਔਰ ਸਾਹਿਲ ਦੇ ਲਈ ਨਿੱਕੀ ਹੀ ਸਭ ਕੁਝ ਸੀ। ਪਰ ਕੀ ਸੱਚਮੁੱਚ ਐਵੇਂ ਸੀਗਾ? ਜਵਾਬ ਹੈ ਨਹੀਂ, ਕਿਉਂਕਿ ਬੀਤਦੇ ਟਾਈਮ ਦੇ ਨਾਲ ਇਹਨਾਂ ਦੋਨਾਂ ਦੇ ਰਿਸ਼ਤਿਆਂ 'ਚ ਜ਼ਹਿਰ ਘੁਲਣਾ ਸ਼ੁਰੂ ਹੋ ਜਾਂਦਾ ਆ ਔਰ ਇਸ ਜ਼ਹਿਰ ਦਾ ਅਸਰ ਇੰਨਾ ਭਿਆਨਕ ਹੁੰਦਾ ਆ, ਇਹਦੀ ਕਦੀ ਕਲਪਨਾ ਵੀ ਨਿੱਕੀ ਨੇ ਨਹੀਂ ਸੀ ਕੀਤੀ। ਦਰਅਸਲ ਚੌਦਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਦਿੱਲੀ ਪੁਲਿਸ ਸੀਗੀ ਜਿਹੜੀ ਉਹ ਸਾਹਿਲ ਔਰ ਨਿੱਕੀ ਦੇ ਜਿਹੜੇ ਰਿਸ਼ਤੇ 'ਚ ਇੱਕ ਹਿਲਾ ਦੇਣ ਵਾਲਾ ਖੁਲਾਸਾ ਕਰਦੀ ਹੈ। ਦਿੱਲੀ ਪੁਲਿਸ ਦੁਆਰਾ ਕੀਤੇ ਗਏ ਖੁਲਾਸੇ ਦੇ ਮੁਤਾਬਿਕ ਗਿਆਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਨਿੱਕੀ ਯਾਦਵ ਦੇ ਪਿਤਾ ਆਪਣੀ ਬੇਟੀ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਨਿੱਕੀ ਦਾ ਮੋਬਾਈਲ ਸੀਗਾ ਜਿਹੜਾ ਉਹ ਸਵਿਚ ਆਫ ਆਉਂਦਾ ਹੈ। ਇਸ ਤੋਂ ਬਾਅਦ ਨਿੱਕੀ ਦੇ ਨਾਲ ਜਿਹੜੀ ਉਹਦੀ ਛੋਟੀ ਭੈਣ ਰਹਿ ਰਹੀ ਸੀ ਉਹਨੂੰ ਫੋਨ ਕਰਦੇ ਆ ਤੇ ਨਿੱਕੀ ਦੇ ਬਾਰੇ ਪੁੱਛਦੇ ਆ ਤਾਂ ਉਹ ਦੱਸਦੀ ਹੈ ਕਿ ਨਿੱਕੀ ਤਾਂ ਗੋਆ ਘੁੰਮਣ ਗਈ ਹੈ। ਇਸ ਗੱਲ ਦੀ ਪੁਸ਼ਟੀ ਦੇ ਲਈ ਜਿਹੜਾ ਪਿਤਾ ਦੁਆਰਾ ਹੁਣ ਨਿੱਕੀ ਦੇ ਦੂਜੇ ਦੋਸਤਾਂ ਨੂੰ ਵੀ ਫੋਨ ਕੀਤਾ ਜਾਂਦਾ ਆ, ਪਰ ਨਿੱਕੀ ਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ। ਹਾਲਾਂਕਿ ਕੁਝ ਦੋਸਤਾਂ ਵੱਲੋਂ ਨਿੱਕੀ ਦੇ ਪਿਤਾ ਦੇ ਨਾਲ ਸੰਪਰਕ ਜਦੋਂ ਕਰਦੇ ਆ ਤਾਂ ਉਹ ਦੋਸਤ ਦੱਸਦੇ ਆ ਕਿ ਨਿੱਕੀ ਨੂੰ ਆਖਰੀ ਵਾਰ ਸਾਹਿਲ ਦੇ ਨਾਲ ਦੇਖਿਆ ਸੀਗਾ। ਇਸ ਤੋਂ ਬਾਅਦ ਨਿੱਕੀ ਦੇ ਪਿਤਾ ਆਪਣੀ ਛੋਟੀ ਬੇਟੀ ਨੂੰ ਨਿੱਕੀ ਦੇ ਜੋ ਨਿੱਕੀ ਦੇ ਨਾਲ ਰਹਿ ਰਹੀ ਸੀ ਉਸ ਤੋਂ ਸਾਹਿਲ ਦਾ ਨੰਬਰ ਲੈ ਕੇ ਸਾਹਿਲ ਨੂੰ ਫੋਨ ਕਰਦੇ ਆ ਤੇ ਸਾਹਿਲ ਅੱਗੋਂ ਕਹਿੰਦਾ ਆ ਕਿ ਨਿੱਕੀ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ, ਮੈਂ ਤਾਂ ਆਪਣੇ ਜਿਹੜਾ ਵਿਆਹ ਦੇ ਵਿੱਚ ਬਿਜ਼ੀ ਚੱਲ ਰਿਹਾ, ਨਿੱਕੀ ਸ਼ਾਇਦ ਦੇਹਰਾਦੂਨ ਜਾਂ ਮਸੂਰੀ ਘੁੰਮਣ ਲਈ ਗਈ ਹੋਏਗੀ, ਹੁਣ ਮੇਰੇ ਨਿੱਕੀ ਦੇ ਨਾਲ ਕੋਈ ਸੰਬੰਧ ਨਹੀਂ। ਇਸ ਤੋਂ ਬਾਅਦ ਅਗਲੇ ਦਿਨ ਯਾਨੀ ਬਾਰਾਂ ਫਰਵਰੀ ਨੂੰ ਨਿੱਕੀ ਦੇ ਪਿਤਾ ਸਾਹਿਲ ਦੇ ਪਿਤਾ ਦਾ ਨੰਬਰ ਕਿਤੋਂ ਲੈ ਕੇ ਉਹਨਾਂ ਨਾਲ ਕੰਟੈਕਟ ਕਰਦੇ ਆ ਤਾਂ ਉਹ ਵੀ ਕਹਿੰਦੇ ਆ ਕਿ ਮੈਨੂੰ ਤੁਹਾਡੀ ਬੇਟੀ ਦੇ ਬਾਰੇ ਕੁਝ ਵੀ ਪਤਾ ਨਹੀਂ।
ਇੱਥੇ ਹਾਲੇ ਨਿੱਕੀ ਦੇ ਪਿਤਾ ਸੀਗੇ ਜਿਹੜੇ ਉਹ ਆਪਣੇ ਲੈਵਲ ਤੇ ਆਪਣੀ ਬੇਟੀ ਦੀ ਖੋਜ ਕਰਨ ਦੀ ਜਿਹੜੀ ਸੀਗੀ ਉਹ ਕੋਸ਼ਿਸ਼ ਕਰ ਰਹੇ ਸੀਗੇ। ਤਾਂ ਹੁਣ ਇਸੇ ਵਿੱਚ ਹੀ ਕੀ ਹੁੰਦਾ, ਤੇਰਾਂ ਫਰਵਰੀ ਨੂੰ ਦਿੱਲੀ ਪੁਲਿਸ ਦੇ ਕੋਲ ਕਿਸੇ ਗੁੰਮਨਾਮ ਨੰਬਰ ਤੋਂ ਫੋਨ ਆਉਂਦਾ ਹੈ। ਫੋਨ ਕਰਨ ਵਾਲਾ ਜਿਹੜਾ ਵਿਅਕਤੀ ਸੀਗਾ ਉਹ ਆਪਣੀ ਪਹਿਚਾਣ ਦਾ ਖੁਲਾਸਾ ਕੀਤੇ ਬਿਨਾਂ ਕਹਿੰਦਾ ਹੈ ਕਿ ਨਜਫਗੜ੍ਹ ਦੇ ਇੱਕ ਢਾਬਾ ਮਾਲਿਕ ਨੇ ਇੱਕ ਲੜਕੀ ਦੀ ਹੱਤਿਆ ਕਰਕੇ ਲਾਸ਼ ਨੂੰ ਢਾਬੇ ਦੇ ਅੰਦਰ ਹੀ ਛੁਪਾਇਆ ਹੈ। ਇਹ ਕਾਲ ਕਿਸਨੇ ਕੀਤਾ ਸੀ, ਇਸ ਬਾਰੇ 'ਚ ਅਧਿਕਾਰਿਕ ਤੌਰ ਤੇ ਹਾਲੇ ਕੋਈ ਜਾਣਕਾਰੀ ਪੁਲਿਸ ਦੀ ਵੱਲੋਂ ਨਹੀਂ ਦਿੱਤੀ ਗਈ। ਕਥਿਤ ਤੌਰ ਤੇ ਜਿਹੜਾ ਪੁਲਿਸ ਦਾ ਕੋਈ ਇਨਫਾਰਮਰ ਹੋਏਗਾ। ਇਸ ਕਾਲ ਤੋਂ ਬਾਅਦ ਦਿੱਲੀ ਪੁਲਿਸ ਤੁਰੰਤ ਹਰਕਤ ਵਿੱਚ ਆਉਂਦੀ ਹੈ ਤੇ ਉਹ ਭੱਜਦੀ ਹੋਈ ਉਸ ਢਾਬੇ ਤੱਕ ਜਾਂਦੀ ਹੈ। ਉਸ ਢਾਬੇ ਦੇ ਬਾਰੇ ਪਤਾ ਲਾਇਆ ਜਾਂਦਾ ਹੈ ਕਿ ਇਹ ਕਿਹਦਾ ਹੈ ਤੇ ਕਿਹਦਾ ਨਹੀਂ। ਤੇ ਹੁਣ ਉਸ ਢਾਬੇ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਹੁਣ ਉੱਥੇ ਵਾਕਈ ਫਰਿੱਜ ਦੇ ਵਿੱਚ ਇੱਕ ਲਾਸ਼ ਪਈ ਹੋਈ ਸੀ। ਇਹ ਜਿਹੜੀ ਲਾਸ਼ ਸੀਗੀ ਇਹ ਕਿਸੇ ਹੋਰ ਦੀ ਨਹੀਂ ਬਲਕਿ ਨਿੱਕੀ ਯਾਦਵ ਦੀ ਹੀ ਸੀ। ਕੁਝ ਖਬਰਾਂ ਦੇ ਮੁਤਾਬਿਕ ਜਿਹੜਾ ਪੁਲਿਸ ਨੇ ਗੁੰਮਨਾਮ ਕਾਲ ਤੇ ਕਾਰਵਾਈ ਨਹੀਂ ਕੀਤੀ, ਬਲਕਿ ਜਦੋਂ ਨਿੱਕੀ ਯਾਦਵ ਦੇ ਪਿਤਾ ਆਪਣੀ ਬੇਟੀ ਦੇ ਨਾਲ ਉਹ ਸੰਪਰਕ ਨਹੀਂ ਸੀ ਕਰ ਪਾ ਰਹੇ ਤਾਂ ਉਹ ਪੁਲਿਸ ਵਾਲਿਆਂ ਨੂੰ ਕੰਟੈਕਟ ਕਰਦੇ ਹੈ। ਪੁਲਿਸ ਵਾਲੇ ਨਿੱਕੀ ਦੇ ਨਾਲ ਰਹਿ ਰਹੀ ਉਹਦੀ ਛੋਟੀ ਭੈਣ ਤੋਂ ਪੁੱਛਤਾਛ ਕਰਦੇ ਹੈ ਤਾਂ ਉਹ ਸਾਹਿਲ ਦਾ ਨਾਮ ਲੈਂਦੀ ਹੈ। ਹੁਣ ਪੁਲਿਸ ਸੀਗੀ ਜਿਹੜੀ ਉਹ ਸਾਹਿਲ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਸਾਹਿਲ ਦਾ ਫੋਨ ਸੀਗਾ ਜਿਹੜਾ ਉਹ ਸਵਿਚ ਆਫ ਆ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਇੱਥੋਂ ਭੱਜਦੇ ਹੋਏ ਉਹਦਾ ਜਿਹੜਾ ਪਿੰਡ 'ਚ ਘਰ ਹੁੰਦਾ ਉੱਥੇ ਜਾਂਦੀ ਹੈ, ਪਰ ਉੱਥੇ ਉਹਨਾਂ ਨੂੰ ਕੋਈ ਨਹੀਂ ਮਿਲਦਾ। ਇਸ ਤੋਂ ਬਾਅਦ ਜਿਹੜਾ ਸੀਗਾ ਉਹ ਪੁਲਿਸ ਕਈ ਜਗ੍ਹਾ ਤੇ ਛਾਪੇਮਾਰੀ ਕਰਦੀ ਹੈ ਤੇ ਉਹਨਾਂ ਨੂੰ ਅਖੀਰ ਦੇ ਵਿੱਚ ਇੱਕ ਨੇੜੇ ਦੇ ਹੀ ਕਿਸੇ ਪਿੰਡ ਤੋਂ ਸਾਹਿਲ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਆ। ਲਾਸ਼ ਮਿਲਣ ਤੋਂ ਬਾਅਦ ਹੁਣ ਮੀਡੀਆ ਇਹ ਦਾਅਵਾ ਕੀਤਾ ਜਾਂਦਾ ਆ ਕਿ ਇਹ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿ ਰਹੇ ਇੱਕ ਬॉयਫ੍ਰੈਂਡ ਨੇ ਆਪਣੀ ਗਰਲਫ੍ਰੈਂਡ ਦੀ ਹੱਤਿਆ ਕਰਕੇ ਲਾਸ਼ ਨੂੰ ਫਰਿੱਜ ਵਿੱਚ ਲੁਕਾ ਦਿੱਤਾ। ਪਰ ਪੁਲਿਸ ਵਾਲੇ ਮਾਮਲੇ ਦੀ ਤਹਿਕੀਕਾਤ ਕਰਦੀ ਹੈ ਤੇ ਕੁਝ ਬੇਹੱਦ ਹੀ ਹੈਰਾਨ ਕਰਨ ਵਾਲੇ ਖੁਲਾਸੇ ਹੁੰਦੇ ਆ। ਸਾਹਿਲ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਤੋਂ ਪੁੱਛਤਾਛ ਕੀਤੀ ਜਾਂਦੀ ਹੈ। ਹੁਣ ਪੁੱਛਤਾਛ ਵਿੱਚ ਜਿਹੜਾ ਖੁਲਾਸਾ ਹੁੰਦਾ ਆ ਉਹਦੇ 'ਚ ਮੀਡੀਆ ਜਿਹਨੂੰ ਹਾਲੇ ਤੱਕ ਸਾਹਿਲ ਦੀ ਲਿਵਿੰਗ ਪਾਰਟਨਰ ਦੱਸ ਰਹੀ ਸੀ, ਉਹ ਅੱਗੇ ਦੀ ਜਾਂਚ ਪਤਾ ਚੱਲਦਾ ਆ ਕਿ ਇਹ ਤਾਂ ਸਾਹਿਲ ਦੀ ਵਾਈਫ ਸੀ। ਦਰਅਸਲ ਦੋ ਹਜ਼ਾਰ ਵੀਹ 'ਚ ਇਹ ਦੋਵੇਂ ਜਦੋਂ ਇਹ ਪਿਆਰ ਕਰਦੇ ਇੱਕ ਦੂਸਰੇ ਨੂੰ, ਤਾਂ ਅਕਤੂਬਰ ਦੋ ਹਜ਼ਾਰ ਵੀਹ 'ਚ ਗ੍ਰੇਟਰ ਨੋਇਡਾ ਦੇ ਆਰਿਆ ਸਮਾਜ ਮੰਦਿਰ ਦੇ ਵਿੱਚ ਪੂਰੇ ਰੀਤੀ ਰਿਵਾਜ ਦੇ ਨਾਲ ਵਿਆਹ ਕਰਵਾ ਲੈਂਦੇ ਆ। ਇਸ ਤੋਂ ਬਾਅਦ ਖੁਲਾਸਾ ਹੁੰਦਾ ਆ ਕਿ ਪੁਲਿਸ ਨਿੱਕੀ ਦੇ ਕਮਰੇ ਦੀ ਜਦੋਂ ਤਲਾਸ਼ੀ ਲੈਂਦੀ ਹੈ ਤਾਂ ਉੱਥੇ ਉਹਨਾਂ ਨੂੰ ਕਮਰੇ 'ਚ ਦੋਨਾਂ ਦੇ ਜਿਹੜੇ ਵਿਆਹ ਦੀਆਂ ਸੀਗੀਆਂ ਤਸਵੀਰਾਂ ਤੇ ਸਰਟੀਫਿਕੇਟ ਮਿਲਦੇ ਆ। ਮੰਦਿਰ ਦੇ ਰਿਕਾਰਡ ਤੋਂ ਵੀ ਜਿਹੜਾ ਸੀਗਾ ਉਹ ਇਹਨਾਂ ਦੇ ਵਿਆਹ ਦੀ ਜਿਹੜੀ ਪੁਸ਼ਟੀ ਹੁੰਦੀ ਹੈ। ਹੁਣ ਵਿਆਹ ਦੋਵੇਂ ਆਪਣੀ ਮਰਜ਼ੀ ਦੇ ਨਾਲ ਕਰਾ ਰਹੇ ਸੀ, ਪਰ ਦੋਨਾਂ ਨੇ ਆਪਣੇ ਆਪਣੇ ਪਰਿਵਾਰ ਵਾਲਿਆਂ ਨੂੰ ਇਸ ਵਿਆਹ ਦੇ ਬਾਰੇ ਕੁਝ ਨਹੀਂ ਸੀ ਦੱਸਿਆ। ਉਹਨਾਂ ਤੋਂ ਇਹ ਸਾਰੀ ਗੱਲ ਜੋ ਸੀਗੀ ਉਹ ਛੁਪਾ ਕੇ ਰੱਖੀ ਹੋਈ ਸੀ ਇਹਨਾਂ ਨੇ। ਇੱਧਰ ਹੁਣ ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ ਆ ਤੇ ਸਾਹਿਲ ਤੇ ਜਿਹੜਾ ਸੀਗਾ ਉਹਦੇ ਪਰਿਵਾਰ ਵਾਲੇ ਸੀਗੇ ਸਾਹਿਲ ਦੇ, ਉਹ ਦਬਾਅ ਬਣਾ ਰਹੇ ਸੀਗੇ ਉੱਤੇ ਵਿਆਹ ਕਰਨ ਦਾ, ਪਰ ਸਾਹਿਲ ਲਗਾਤਾਰ ਜਿਹੜਾ ਸੀਗਾ ਉਹ ਵਿਆਹ ਤੋਂ ਇਨਕਾਰ ਕਰ ਰਿਹਾ ਸੀ। ਹਾਲਾਂਕਿ ਜਦੋਂ ਪਰਿਵਾਰ ਵਾਲੇ ਬਹੁਤ ਜ਼ਿਆਦਾ ਉਹਦੇ ਤੇ ਦਬਾਅ ਬਣਾਉਂਦੇ ਆ ਤਾਂ ਸਾਹਿਲ ਸੀਗਾ ਜਿਹੜਾ ਉਹ ਪਰਿਵਾਰ ਵਾਲਿਆਂ ਦੇ ਸਾਹਮਣੇ ਖੁਲਾਸਾ ਕਰਦਾ ਆ ਕਿ ਉਹ ਤਾਂ ਆਲਰੇਡੀ ਜਿਹੜਾ ਆ ਉਹ ਨਿੱਕੀ ਨਾਮ ਦੀ ਕੁੜੀ ਦੇ ਨਾਲ ਉਹਨੇ ਦੋ ਹਜ਼ਾਰ ਵੀਹ 'ਚੋਂ ਵਿਆਹ ਕਰ ਚੁੱਕਿਆ ਆ। ਖੁਲਾਸੇ ਦੇ ਮੁਤਾਬਿਕ ਇਸ ਤੋਂ ਬਾਅਦ ਸਾਹਿਲ ਦੇ ਪਰਿਵਾਰ ਵਾਲੇ ਕਹਿੰਦੇ ਆ ਕਿ ਜਿੰਨੀ ਜਲਦੀ ਹੋ ਸਕੇ ਉਸ ਨਿੱਕੀ ਤੋਂ ਪਿੱਛਾ ਛੁਡਵਾ, ਤੈਨੂੰ ਸਾਡੀ ਪਸੰਦ ਦੀ ਕੁੜੀ ਦੇ ਨਾਲ ਹੀ ਵਿਆਹ ਕਰਨਾ ਪਏਗਾ। ਇਸ ਤੋਂ ਬਾਅਦ ਸਾਹਿਲ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਮਿਲ ਕੇ ਨਿੱਕੀ ਨੂੰ ਰਸਤੇ ਤੋਂ ਰਸਤੇ ਤੋਂ ਹਟਾਉਣ ਦਾ ਜਿਹੜਾ ਆ ਉਹ ਪਲਾਨ ਤੇ ਕੰਮ ਕਰਨ ਲੱਗਦਾ ਆ। ਇਸੇ ਪਲਾਨ ਦੇ ਤਹਿਤ ਨੌ ਫਰਵਰੀ ਦੋ ਹਜ਼ਾਰ ਤੇਈ ਦੇ ਦਿਨ ਸਾਹਿਲ ਬੜੇ ਹੀ ਧੂਮ-ਧਾਮ ਦੇ ਨਾਲ ਆਪਣੇ ਪਰਿਵਾਰ ਵਾਲਿਆਂ ਦੀ ਪਸੰਦ ਦੀ ਲੜਕੀ ਦੇ ਨਾਲ ਸੀਗਾ ਜਿਹੜਾ ਉਹ ਅੰਗੇਜਮੈਂਟ ਕਰਵਾ ਲੈਂਦਾ ਆ ਤੇ ਫਿਰ ਡੇਢ ਵਜੇ ਰਾਤ ਸਾਹਿਲ ਆਪਣੀ ਪਹਿਲੀ ਪਤਨੀ ਯਾਨੀ ਨਿੱਕੀ ਯਾਦਵ ਦੇ ਅਪਾਰਟਮੈਂਟ 'ਚ ਜਾਂਦਾ ਆ। ਸੀਸੀਟੀਵੀ ਫੁਟੇਜ ਤੋਂ ਵੀ ਇਹ ਖੁਲਾਸਾ ਹੁੰਦਾ ਆ। ਸਾਹਿਲ ਦੋ ਤਿੰਨ ਘੰਟੇ ਉੱਥੇ ਜਿਹੜਾ ਆ ਉਹ ਰੁਕਦਾ ਆ, ਫਿਰ ਉਹ ਆਪਣੀ ਸਾਜ਼ਿਸ਼ ਦੇ ਤਹਿਤ ਨਿੱਕੀ ਦੇ ਨਾਲ ਸੀਗਾ ਜਿਹੜਾ ਉਹ ਗੋਆ ਜਾਣ ਦਾ ਪਲਾਨ ਬਣਾਉਂਦਾ ਆ। ਜਦੋਂ ਪਲਾਨ ਫਾਈਨਲ ਹੋ ਜਾਣ ਤੋਂ ਬਾਅਦ ਨਿੱਕੀ ਤੇ ਸਾਹਿਲ ਸਵੇਰੇ ਸੱਤ ਵਜੇ ਦੋਵੇਂ ਆਪਣੇ ਬੈਗ ਲੈ ਕੇ ਉੱਥੋਂ ਜਿਹੜਾ ਸੀਗਾ ਉਹ ਨਿਕਲਦੇ ਆ ਤੇ ਨਿਜ਼ਾਮੂਦੀਨ ਸਟੇਸ਼ਨ ਤੋਂ ਗੋਆ ਦੀ ਜਿਹੜੀ ਆ ਉਹ ਟ੍ਰੇਨ ਫੜਨ ਲਈ ਚਲੇ ਜਾਂਦੇ ਆ। ਪਰ ਇੱਥੇ ਉਹ ਕਾਫੀ ਦੇਰ ਰੁਕਦੇ ਆ। ਸਾਹਿਲ ਦਾ ਜਿਹੜਾ ਟਿਕਟ ਸੀਗਾ ਉਹ ਕਨਫਰਮ ਨਾ ਹੋਣ ਦੇ ਕਾਰਨ ਉਹ ਟ੍ਰੇਨ ਨਹੀਂ ਫੜ ਪਾਉਂਦੇ। ਇਸ ਤੋਂ ਬਾਅਦ ਹੁਣ ਇਹ ਦੋਵੇਂ ਹਿਮਾਚਲ ਜਾਣ ਦਾ ਪਲਾਨ ਬਣਾਉਂਦੇ ਆ ਤੇ ਦੋਵੇਂ ਆਪਣੀ ਹੁੰਡਈ ਵਰਨਾ ਕਾਰ ਸੀਗਾ ਜਿਹੜਾ ਉਹ ਲੈ ਕੇ ਆਨੰਦ ਵਿਹਾਰ ਰੇਲਵੇ ਸਟੇਸ਼ਨ ਦੇ ਵੱਲ ਜਿਹੜਾ ਆ ਉਹ ਮੋੜ ਲੈਂਦੇ ਆ। ਪਰ ਇੱਥੇ ਕਿਸੇ ਵਜ੍ਹਾ ਤੋਂ ਦੋਨਾਂ ਦਾ ਪਲਾਨ ਸੀਗਾ ਜਿਹੜਾ ਉਹ ਬਦਲ ਜਾਂਦਾ। ਹੁਣ ਇਹ ਦੋਵੇਂ ਟ੍ਰੇਨ ਦੀ ਬਜਾਏ ਬੱਸ ਤੇ ਹਿਮਾਚਲ ਜਾਣ ਦਾ ਪਲਾਨ ਬਣਾਉਂਦੇ ਆ। ਇਸ ਤੋਂ ਬਾਅਦ ਸਾਹਿਲ ਆਪਣੀ ਗੱਡੀ ਕਸ਼ਮੀਰੀ ਗੇਟ ਦੇ ਕੋਲ ਸੀਗਾ ਜਿਹੜਾ ਨਗਰ ਨਿਗਮ ਬੋਰਡ ਘਰ ਦੇ ਨਜ਼ਦੀਕ ਲਿਜਾ ਕੇ ਉੱਥੇ ਇੱਕ ਸੀਗਾ ਜਿਹੜਾ ਪੇੜ ਸੀਗਾ ਉਹਦੇ ਥੱਲੇ ਰੋਕ ਦਿੰਦਾ ਆ। ਹੁਣ ਇਹ ਪਲਾਨ 'ਚ ਹੋਏ ਬਦਲਾਵ ਦੇ ਕਾਰਨ ਗੱਡੀ 'ਚ ਬੈਠੇ ਹੀ ਸਾਹਿਲ ਜਿਹੜਾ ਸੀਗਾ ਉਹ ਨਿੱਕੀ ਦੇ ਨਾਲ ਜਿਹੜਾ ਜੀ ਸੀਗਾ ਜ਼ੋਰਦਾਰ ਬਹਿਸ ਕਰਨਾ ਸ਼ੁਰੂ ਕਰ ਦਿੰਦਾ ਆ।
ਅੱਧੇ ਘੰਟੇ ਤੱਕ ਇਹਨਾਂ ਦੋਨਾਂ 'ਚ ਝਗੜਾ ਸੀਗਾ ਉਹ ਜਿਹੜਾ ਚੱਲਦਾ ਰਹਿੰਦਾ ਹੈ। ਇਸੇ ਝਗੜੇ ਤੋਂ ਬਾਅਦ ਸਾਹਿਲ ਗੱਡੀ 'ਚ ਹੀ ਮੌਜੂਦ ਜਿਹੜਾ ਮੋਬਾਈਲ ਚਾਰਜਰ ਹੁੰਦਾ ਆ, ਉਹਦੇ ਨਾਲ ਅਚਾਨਕ ਨਿੱਕੀ ਦਾ ਜਿਹੜਾ ਆ ਉਹ ਗਲਾ ਘੁੱਟ ਦਿੰਦਾ ਆ। ਹੁਣ ਕਾਫੀ ਦੇਰ ਤੱਕ ਦਬਾ ਕੇ ਰੱਖਦਾ ਆ ਉਹਨੂੰ, ਜਦੋਂ ਤੱਕ ਕਿ ਨਿੱਕੀ ਦੀ ਮੌਤ ਨਹੀਂ ਹੋ ਜਾਂਦੀ। ਨਿੱਕੀ ਦੀ ਮੌਤ ਹੋਣ ਤੋਂ ਬਾਅਦ ਸੀਗਾ ਜਿਹੜਾ ਸਾਹਿਲ ਨਿੱਕੀ ਦੀ ਡੈੱਡ ਬੋਡੀ ਨੂੰ ਸੀਗਾ ਜਿਹੜਾ ਉਹ ਅੱਗੇ ਦੀ ਸੀਟ ਤੇ ਬਿਠਾ ਕੇ ਉਹਨੂੰ ਸੀਟ ਬੈਲਟ ਸੀਗਾ ਜਿਹੜਾ ਉਹ ਲਾ ਦਿੰਦਾ ਆ, ਤਾਂ ਕਿ ਵੇਖਣ 'ਚ ਐਵੇਂ ਲੱਗੇ ਕਿ ਸੀਟ ਤੇ ਜਿਹੜਾ ਅੱਗੇ ਵਿਅਕਤੀ ਬੈਠਾ ਆ ਉਹ ਸੋ ਰਿਹਾ ਆ। ਇਸ ਤੋਂ ਬਾਅਦ ਉਹ ਲਾਸ਼ ਨੂੰ ਲੈ ਕੇ ਥੋੜ੍ਹੀ ਦੇਰ ਤੱਕ ਇੱਧਰ ਉੱਧਰ ਘੁੰਮਦਾ ਰਹਿੰਦਾ ਆ, ਕਿਉਂਕਿ ਉਹਨੂੰ ਸਮਝ ਨਹੀਂ ਆਉਂਦਾ ਕਿ ਉਹ ਹੁਣ ਕੀ ਕਰੇ। ਇੱਧਰ ਸਾਹਿਲ ਆਪਣੀ ਗਰਲਫ੍ਰੈਂਡ ਦੀ ਲਾਸ਼ ਨੂੰ ਲੈ ਕੇ ਘੁੰਮ ਰਿਹਾ ਸੀ ਤੇ ਉੱਧਰ ਸਾਹਿਲ ਦੇ ਜਿਹੜੇ ਪਰਿਵਾਰ ਵਾਲੇ ਸੀਗੇ ਉਹਦਾ ਲਗਾਤਾਰ ਇੰਤਜ਼ਾਰ ਕਰ ਰਹੇ ਸੀਗੇ, ਕਿਉਂਕਿ ਦਸ ਫਰਵਰੀ ਨੂੰ ਹੀ ਸਾਹਿਲ ਦਾ ਜਿਹੜਾ ਸੀਗਾ ਵਿਆਹ ਹੋਣ ਵਾਲਾ ਸੀ। ਘਰ 'ਚ ਵਿਆਹ ਦੇ ਨਾਲ ਜੁੜੀਆਂ ਹੋਈਆਂ ਕਈ ਰਸਮਾਂ ਹੁੰਦੀਆਂ ਨੇ, ਪਰ ਸਾਹਿਲ ਦਾ ਕਿਤੇ ਵੀ ਅਤਾ ਪਤਾ ਨਹੀਂ ਸੀ ਚੱਲ ਰਿਹਾ। ਇਸ ਕਾਰਨ ਸੀਗਾ ਜਿਹੜੇ ਪਰਿਵਾਰ ਵਾਲੇ ਲਗਾਤਾਰ ਸਾਹਿਲ ਨੂੰ ਫੋਨ ਕਰਦੇ ਹੁੰਦੇ ਆ, ਪਰ ਸਾਹਿਲ ਦਾ ਫੋਨ ਲਗਾਤਾਰ ਸਵਿਚ ਆਫ ਆ ਰਿਹਾ ਸੀ। ਇਸੇ ਵਿੱਚ ਸਾਹਿਲ ਦਾ ਫੋਨ ਕੁਝ ਦੇਰ ਲਈ ਔਨ ਹੁੰਦਾ ਆ ਤਾਂ ਉਹ ਇੱਕਦਮ ਸਾਹਿਲ ਆਪਣੇ ਘਰ ਵਾਲਿਆਂ ਦਾ ਜਿਹੜਾ ਉਹ ਫੋਨ ਆ ਰਿਹਾ ਸੀਗਾ ਤਾਂ ਉਹਨਾਂ ਦੇ ਨਾਲ ਗੱਲ ਕਰਦਾ ਆ। ਫੋਨ ਤੇ ਸਾਹਿਲ ਸੀਗਾ ਜਿਹੜਾ ਉਹ ਆਪਣੇ ਪਿਤਾ ਨੂੰ ਦੱਸਦਾ ਆ ਕਿ ਮੈਂ ਹੁਣੇ-ਹੁਣੇ ਨਿੱਕੀ ਦੀ ਜਾਨ ਲੈ ਲਈ ਆ ਤੇ ਉਹਦੀ ਲਾਸ਼ ਨੂੰ ਲੈ ਕੇ ਮੈਂ ਘੁੰਮ ਰਿਹਾ ਆ। ਕਥਿਤ ਤੌਰ ਤੇ ਇਸ ਤੋਂ ਬਾਅਦ ਸਾਹਿਲ ਦਾ ਪਿਤਾ ਸੀਗਾ ਜਿਹੜਾ ਉਹ ਉਹਨੂੰ ਕਹਿੰਦਾ ਆ ਸਾਹਿਲ ਨੂੰ ਕਿ ਤੂੰ ਸ਼ਵ ਨੂੰ ਲੈ ਕੇ ਆਪਣੇ ਢਾਬੇ ਵੱਲ ਆ ਜਾ। ਤੇ ਉਹ ਆਪਣੇ ਦੋ ਰਿਸ਼ਤੇਦਾਰ ਆਸ਼ੀਸ਼ ਤੇ ਨਵੀਨ ਤੇ ਇਸ ਤੋਂ ਇਲਾਵਾ ਸਾਹਿਲ ਦੇ ਦੋ ਦੋਸਤਾਂ ਨੂੰ, ਜੋ ਕਿ ਸੀਗੇ ਅਮਰ ਤੇ ਲੋਕੇਸ਼, ਨੂੰ ਨਾਲ ਲੈ ਕੇ ਤਿੰਨ ਅਲੱਗ-ਅਲੱਗ ਕਾਰਾਂ ਤੋਂ ਘਰੋਂ ਨਿਕਲ ਜਾਂਦੇ ਆ ਲੈ ਕੇ। ਥੋੜ੍ਹੀ ਦੇਰ ਬਾਅਦ ਇਹ ਵੀ ਸਾਰੇ ਉਸੇ ਢਾਬੇ ਦੇ ਰਸਤੇ ਤੇ ਸੀਗਾ ਜਿਹੜਾ ਉਹ ਸਾਹਿਲ ਨੂੰ ਮਿਲਦੇ ਆ ਤੇ ਫਿਰ ਇਹ ਸਾਰੇ ਮਿਲ ਕੇ ਢਾਬੇ ਦੇ ਜਿਹੜੇ ਫਰਿੱਜ ਸੀਗਾ ਉਹਦੇ 'ਚ ਲਾਸ਼ ਨੂੰ ਪਾ ਦਿੰਦੇ ਆ ਤੇ ਇੱਥੇ ਉਹ ਨਿੱਕੀ ਦੀ ਡੈੱਡ ਬੋਡੀ ਨੂੰ ਸੀਗਾ ਜਿਹੜਾ ਉਹ ਚਲੋ ਜੋ ਵੀ ਸੀਗਾ ਉਹਦੇ ਨਾਲ ਉਹਨੂੰ ਫਰਿੱਜ 'ਚ ਪਾ ਕੇ ਉਹਨੂੰ ਇੱਕ ਸਾਈਡ ਤੇ ਲਾ ਦਿੰਦੇ ਆ। ਤੇ ਹੁਣ ਇਹ ਸਾਰੇ ਉੱਥੋਂ ਨਿਕਲ ਕੇ ਆਪਣਾ ਜੋ ਸੀਗਾ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਉੱਥੇ ਚਲੇ ਜਾਂਦੇ ਆ। ਹੁਣ ਜਿੱਥੇ ਇਹਨਾਂ ਨੇ ਨਿੱਕੀ ਦੀ ਡੈੱਡ ਬੋਡੀ ਨੂੰ ਛੁਪਾਇਆ ਸੀ ਉਹ ਖਾਓ ਪੀਓ ਢਾਬਾ ਸਾਹਿਲ ਦਾ ਹੀ ਸੀ। ਇਹਨਾਂ ਦਿਨਾਂ 'ਚ ਜਦੋਂ ਕਿ ਸਾਹਿਲ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਇਸੇ ਕਰਕੇ ਉਹਨਾਂ ਨੇ ਇਸ ਢਾਬੇ ਨੂੰ ਬੰਦ ਕਰਕੇ ਰੱਖਿਆ ਹੋਇਆ ਸੀ। ਇਸ ਕਾਰਨ ਕਿਸੇ ਨੂੰ ਵੀ ਲਾਸ਼ ਦੀ ਭਣਕ ਤੱਕ ਨਹੀਂ ਲੱਗੀ। ਇਹ ਸਭ ਕੁਝ ਕਰਨ ਤੋਂ ਬਾਅਦ ਸਾਹਿਲ ਨਿੱਕੀ ਦੇ ਮੋਬਾਈਲ ਤੋਂ ਆਪਣੀ ਚੈਟਸ ਤੇ ਕਾਲ ਹਿਸਟਰੀ ਸੀਗੀ ਉਹਨੂੰ ਡਿਲੀਟ ਕਰਦਾ ਆ। ਦਸ ਫਰਵਰੀ ਨੂੰ ਇਹ ਲੋਕ ਮਿਲ ਕੇ ਸਾਰੇ ਇਹਨੂੰ ਫਰਿੱਜ ਦੇ ਵਿੱਚ ਜਦੋਂ ਲੁਕਾਉਂਦੇ ਆ ਤੇ ਫਿਰ ਵਾਪਸ ਆਪਣੇ ਘਰ ਆ ਜਾਂਦੇ ਆ। ਹੁਣ ਇੱਥੇ ਦਸ ਫਰਵਰੀ ਨੂੰ ਬੜੇ ਧੂਮਧਾਮ ਨਾਲ ਸਾਹਿਲ ਦੀ ਜਿਹੜੀ ਸੀਗਾ ਉਹ ਦੂਸਰਾ ਵਿਆਹ ਹੋ ਜਾਂਦਾ ਆ। ਵਿਆਹ ਤੋਂ ਬਾਅਦ ਅਗਲੇ ਦਿਨ ਸਾਹਿਲ ਵਾਪਸ ਫਿਰ ਤੋਂ ਇਹ ਢਾਬੇ ਤੇ ਵੇਖਣ ਆਉਂਦਾ ਆ ਕਿ ਲਾਸ਼ ਉੱਥੇ ਹੀ ਆ ਕਿ ਨਹੀਂ। ਇਸ ਤੋਂ ਬਾਅਦ ਉਹ ਵਾਪਸ ਫਿਰ ਜਾ ਕੇ ਆਪਣੀ ਨਵੀਂ ਸੀਗਾ ਜਿਹੜਾ ਉਹ ਸ਼ਾਦੀਸ਼ੁਦਾ ਜ਼ਿੰਦਗੀ ਸੀਗੀ ਉਹਦੀ, ਉਹਨੂੰ ਖੁਸ਼ੀ-ਖੁਸ਼ੀ ਜੀਣ ਲੱਗਦਾ ਆ। ਪਲਾਨ ਇਹ ਸੀਗਾ ਇਹਨਾਂ ਦਾ ਕਿ ਕੁਛ ਦਿਨਾਂ ਤੋਂ ਬਾਅਦ ਥੋੜ੍ਹਾ ਛੁਪਦੇ ਛੁਪਾਉਂਦੇ ਹੋਏ ਨਾਲ ਦੇ ਨਾਲੇ 'ਚ ਇਸ ਲਾਸ਼ ਨੂੰ ਜਿਹੜਾ ਉਹ ਫੈਂਕ ਦੇਵਾਂਗੇ, ਕਿਸੇ ਨੂੰ ਪਤਾ ਨਹੀਂ ਚੱਲੇਗਾ। ਪਰ ਇਸੇ ਵਿੱਚ ਨਿੱਕੀ ਯਾਦਵ ਦੀ ਜਿਹੜੀ ਤਲਾਸ਼ ਹੋਣੀ ਸੀਗੀ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਕਾਰਨ ਸੀਗਾ ਜਿਹੜਾ ਉਹ ਪੁਲਿਸ ਸਾਹਿਲ ਤੱਕ ਪਹੁੰਚਦੀ ਹੈ ਤੇ ਫਾਈਨਲੀ ਸਾਹਿਲ ਨੂੰ ਸੀਗਾ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਆ। ਸਾਹਿਲ ਦੀ ਗ੍ਰਿਫਤਾਰੀ ਤੇ ਲਾਸ਼ ਮਿਲਣ ਦੇ ਨਾਲ ਜੁੜੀਆਂ ਇੱਕ ਹੋਰ ਥਿਊਰੀ ਇਹ ਸੀ ਕਿ ਉਹਨੂੰ ਉਹਨਾਂ ਨੂੰ ਜਦੋਂ ਕਿਸੇ ਅਣਜਾਣ ਨੰਬਰ ਤੋਂ ਜਿਹੜਾ ਫੋਨ ਆਇਆ ਸੀਗਾ ਪੁਲਿਸ ਵਾਲਿਆਂ ਨੂੰ, ਤਾਂ ਸਾਹਿਲ ਤੱਕ ਜਿਹੜਾ ਸੀਗਾ ਪੁਲਿਸ ਪਹੁੰਚਦੀ ਹੈ ਤੇ ਨਿੱਕੀ ਯਾਦਵ ਦੇ ਬਾਰੇ ਜਦੋਂ ਪੁੱਛਦੀ ਹੈ ਤਾਂ ਨਿੱਕੀ ਯਾਦਵ ਤੇ ਸਾਹਿਲ ਜਦੋਂ ਉਹਦੇ ਬਾਰੇ ਕੋਈ ਸਪਸ਼ਟ ਜਵਾਬ ਪੁਲਿਸ ਵਾਲਿਆਂ ਨੂੰ ਨਹੀਂ ਦਿੰਦਾ, ਤਾਂ ਸਖਤੀ ਨਾਲ ਜਦੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਸਾਹਿਲ ਸੀਗਾ ਜਿਹੜਾ ਉਹਨਾਂ ਨੂੰ ਸਾਰਾ ਕੁਝ ਸੱਚ ਦੱਸ ਦਿੰਦਾ ਆ ਤੇ ਉਹ ਢਾਬੇ ਤੇ ਲੈ ਕੇ ਜਾਂਦਾ ਆ। ਫਿਰ ਢਾਬੇ ਤੋਂ ਨਿੱਕੀ ਦਾ ਜਿਹੜਾ ਸ਼ਵ ਸੀਗਾ ਉਹ ਬਰਾਮਦ ਕੀਤਾ ਜਾਂਦਾ ਹੈ। ਨਿੱਕੀ ਤੇ ਸਾਹਿਲ ਕੇਸ ਦੇ ਵਿੱਚ ਇੱਕ ਹੋਰ ਥਿਊਰੀ ਇਹ ਸੀ ਕਿ ਜਦੋਂ ਸਾਹਿਲ ਦੀ ਜਿਹੜਾ ਸੀਗਾ ਜਿਹੜਾ ਵਿਆਹ ਸੀਗਾ ਉਹ ਤੈਅ ਹੋ ਜਾਂਦਾ ਆ ਤੇ ਜਦੋਂ ਇਹਦੀ ਜਾਣਕਾਰੀ ਨਿੱਕੀ ਨੂੰ ਇੱਕ ਜਿਹੜਾ ਕਾਮਨ ਫਰੈਂਡ ਦੇ ਜ਼ਰੀਏ ਜਿਹੜਾ ਸੀਗਾ ਉਹ ਮਿਲਦੀ ਹੈ, ਤਾਂ ਇਸ ਤੋਂ ਬਾਅਦ ਨੌ ਫਰਵਰੀ ਨੂੰ ਸਾਹਿਲ ਨਿੱਕੀ ਨੂੰ ਮਿਲਣ ਜਾਂਦਾ ਆ ਤੇ ਇਸ ਗੱਲ ਨੂੰ ਲੈ ਕੇ ਦੋਨਾਂ 'ਚ ਝਗੜਾ ਹੁੰਦਾ ਆ ਤੇ ਨਿੱਕੀ ਕਹਿੰਦੀ ਹੈ ਕਿ ਹਾਲੇ ਤੂੰ ਹੁਣੇ ਹੀ ਇਸ ਵਿਆਹ ਨੂੰ ਆ ਜਿਹੜਾ ਉਹ ਕੈਂਸਲ ਕਰ ਤੇ ਅੱਜ ਹੀ ਮੇਰੇ ਨਾਲ ਦਿੱਲੀ ਤੋਂ ਬਾਹਰ ਚੱਲ। ਸਾਹਿਲ ਪਹਿਲਾਂ ਤਾਂ ਮਨਾ ਕਰਦਾ ਆ, ਪਰ ਨਿੱਕੀ ਦੇ ਜ਼ੋਰ ਦੇਣ ਤੇ ਦੋਵੇਂ ਗੋਆ ਜਾਣ ਦਾ ਪਲਾਨ ਬਣਾਉਂਦੇ ਆ ਤੇ ਫਿਰ ਅੱਗੇ ਉਹੀ ਸਭ ਕੁਝ ਹੁੰਦਾ ਹੈ ਜੋ ਅਸੀਂ ਤੁਹਾਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਇਸ ਸਟੋਰੀ ਦੇ ਵਿੱਚ ਦੱਸਿਆ ਆ। ਗੋਆ ਤੇ ਹਿਮਾਚਲ ਜਾਣ ਦੇ ਪਲਾਨ 'ਚ ਬਦਲਾਵ ਦੇ ਨਾਲ ਨਾਲ ਨਿੱਕੀ ਦੀ ਜੋ ਧਮਕੀ ਸੀਗੀ ਇਹਦੇ 'ਚ, ਦਰਅਸਲ ਨਿੱਕੀ ਸਾਹਿਲ ਨੂੰ ਧਮਕੀ ਦੇਣ ਲੱਗਦੀ ਹੈ ਕਿ ਅਗਰ ਤੂੰ ਹੁਣੇ ਮੇਰੇ ਨਾਲ ਦਿੱਲੀ ਤੋਂ ਬਾਹਰ ਨਹੀਂ ਗਿਆ ਤਾਂ ਮੈਂ ਤੇਰੇ ਵਿਆਹ ਦੇ ਫੰਕਸ਼ਨ ਤੇ ਪਹੁੰਚ ਕੇ ਤੇ ਆ ਤੇਰੇ ਤੇ ਮੇਰੇ ਵਿਆਹ ਦੀਆਂ ਜੋ ਦੋ ਹਜ਼ਾਰ ਵੀਹ 'ਚ ਹੋਇਆ ਸੀਗਾ ਉਹਦੀਆਂ ਫੋਟੋ ਤੇ ਸਰਟੀਫਿਕੇਟ ਸਾਰਿਆਂ ਨੂੰ ਮੈਂ ਦਿਖਾ ਦੇਵਾਂਗੀ ਤੇ ਤੇਰੀ ਸ਼ਾਦੀ ਨਹੀਂ ਹੋਣ ਦੇਵਾਂਗੀ। ਇਸ ਤੋਂ ਬਾਅਦ ਝਗੜਾ ਕਾਫੀ ਵੱਧ ਜਾਂਦਾ ਹੈ। ਇਸ ਝਗੜੇ ਦਾ ਅੰਤ ਨਿੱਕੀ ਦੇ ਸਾਹ ਰੁਕਣ ਤੋਂ ਹੁੰਦਾ ਆ। ਪਹਿਲਾਂ ਤਾਂ ਸਾਹਿਲ ਕਹਿੰਦਾ ਆ ਕਿ ਉਸਨੇ ਨਿੱਕੀ ਦਾ ਜਿਹੜਾ ਉਹ ਮਰਡਰ ਸੀਗਾ ਉਹਨੂੰ ਇਕੱਲੇ ਹੀ ਅੰਜਾਮ ਦਿੱਤਾ ਸੀਗਾ, ਪਰ ਅੱਗੇ ਦੀ ਜਾਂਚ 'ਚ ਖੁਲਾਸਾ ਹੁੰਦਾ ਹੈ ਕਿ ਸਾਹਿਲ ਦੇ ਇਸ ਪਲਾਨ ਦੇ ਵਿੱਚ ਸਾਹਿਲ ਦੇ ਪਿਤਾ ਤੇ ਉਹਦੇ ਦੋ ਦੋਸਤਾਂ ਤੋਂ ਇਲਾਵਾ ਸਾਹਿਲ ਦੇ ਪਰਿਵਾਰ ਦੇ ਕੁੱਲ ਪੰਜ ਜਿਹੜੇ ਸੀਗੇ ਮੈਂਬਰ ਸੀਗੇ ਉਹ ਸ਼ਾਮਿਲ ਸੀਗਾ ਸੀਗੇ। ਇਸ ਆਧਾਰ ਤੇ ਪੁਲਿਸ ਅਠਾਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਸਾਹਿਲ ਦੇ ਪਿਤਾ ਵਿਰੇਂਦਰ ਸਿੰਘ, ਸਾਹਿਲ ਦੇ ਦੋਸਤ ਅਮਰ ਤੇ ਲੋਕੇਸ਼ ਤੇ ਇਹਦੇ ਦੋ ਕਜ਼ਨ ਸੀਗੇ ਆਸ਼ੀਸ਼ ਤੇ ਨਵੀਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਇਹਨਾਂ ਸਾਰਿਆਂ ਤੇ ਸੀਗਾ ਜਿਹੜਾ ਉਹ ਕਤਲ ਦਾ ਮੁਕੱਦਮਾ ਜਿਹੜਾ ਉਹ ਦਰਜ ਹੁੰਦਾ ਆ। ਹੁਣ ਇੱਥੇ ਇਹ ਵੀ ਪਤਾ ਚੱਲਦਾ ਆ ਕਿ ਸਾਹਿਲ ਦਾ ਜਿਹੜਾ ਕਜ਼ਨ ਸੀਗਾ ਨਵੀਨ, ਉਹ ਦਿੱਲੀ ਪੁਲਿਸ 'ਚ ਕਾਂਸਟੇਬਲ ਸੀ। ਉਸ ਨੇ ਹੀ ਲਾਸ਼ ਨੂੰ ਠਿਕਾਣੇ ਲਾਉਣ 'ਚ ਬੜੀ ਮਹੱਤਵਪੂਰਨ ਜਿਹੜੀ ਭੂਮਿਕਾ ਸੀਗੀ ਉਹ ਨਿਭਾਈ ਸੀ। ਤੇ ਹੁਣ ਸਾਰੇ ਆਰੋਪੀ ਇਸ ਵਕਤ ਜੇਲ੍ਹ 'ਚ ਆ ਤੇ ਇਹਨਾਂ ਤੇ ਮੁਕੱਦਮਾ ਜਿਹੜਾ ਉਹ ਚੱਲ ਰਿਹਾ ਆ। ਤੇ ਇਹ ਸੀਗੀ ਅੱਜ ਦੀ ਕਹਾਣੀ ਜਿਹਦਾ ਬਹੁਤ ਹੀ ਦਰਦਨਾਕ ਅੰਤ ਹੁੰਦਾ ਆ। ਤੇ ਮਿਲਦੇ ਆ ਕੱਲ੍ਹ ਹੋਰ ਤੁਹਾਨੂੰ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।